ਹਿੱਕਾਂ ਵਿੱਚ ਮਾਰੂੰਗਾ। ਮੈਂ ਉਹਨੂੰ ਇਹ ਗਾਣਾ ਸੁਣਾ ਗਿਆ, ਮੈਂ ਕਿਹਾ ਇਹੋ ਜਿਹਾ ਲਿਖਿਆ ਕਰ।
ਆਪਣਾ ਉਹ ਕਿੱਥੋਂ ਹੋਊਗਾ ਉਹ ਪਾ ਬਾਈ ਭਰਾ, ਉਹ ਕੈਪਸ਼ਨ ਜਾਂ ਭਰਾ ਗੱਲ ਉਹ
ਹੈ
ਲਾਈਵ ਆ ਵੀਰੇ,
ਗੱਗੂ ਕਹਿੰਦਾ, ਗੱਗੂ ਮੈਂ ਕਹਿੰਦਾ ਬਾਈ ਨੂੰ
ਹੂੰ ਪਾ ਦੇ,
ਆਪਾਂ ਲਾਈਵ ਹੀ ਰਵਾਂਗੇ।
ਕਿਹਾ ਵੀ ਮੇਰਾ ਨਾਂ ਲਵੇ ਕਿਸੇ
ਹੁਣ ਮਹਿਫਲ ਲੱਗੀ ਆ, ਅੱਜ ਆਪਣਾ
ਲਿਖ ਕੇ ਪਾ
ਕਿਸੇ ਗੀਤ 'ਚ ਮੇਰਾ ਨਾਂ ਲਵੇ।
ਪ੍ਰੋਗਰਾਮ ਸੀ ਬਾਈ।
ਮੈਂ ਮੈਂ ਕਹਿੰਦਾ ਰੁਕ ਜਾ।
ਭਰਾ ਗਿੱਲ ਮਾਣੂਕੇ।
ਗੱਗੂ ਬਲਾਚੌਰੀਆ ਵੀਰੇ, ਕੋਈ ਗੀਤ ਗਾਈ, ਇਹਨੂੰ ਮਾੜਾ ਜਿਹਾ ਐਡ ਕਰ ਦੇ
ਆ ਜਾ ਤੁਹਾਨੂੰ ਸਿੰਗਰ ਨੂੰ
ਮੈਂ
ਗੱਗੂ ਬਲਾਚੌਰੀਆ।
ਲਾਉਣੇ ਆ ਜਿਹਦਾ ਗਾਣੇ ਪਰਚੇ ਪਰਚੇ ਦਾ ਕੀ ਮਸਲਾ ਮਰਦਾਂ ਦੀ ਪੈਂਦੇ।
ਉਹ ਸੁਣਾਉਣਾ ਤੈਨੂੰ ਪਰਚੇ ਵਾਲਾ, ਉਹਦੀ ਸਟੋਰੀ ਪਾ ਦਿਓ।
ਇੱਕ ਮਾੜੇ
ਆਹ ਆਹ ਸਟੋਰੀ ਪਾ ਦਿਓ ਉਹਦੀ ਸਾਰੇ ਜਣੇ,
ਆਪਣੇ ਭਰਾ ਨੂੰ ਉਹਦਾ ਨਾਂ ਹੈ ਗੱਗੂ
ਲਾਈਵ ਆ।
ਲਾਈਵ ਆ, ਲਾਈਵ ਆ।
ਬਲਾਚੌਰੀਆ।
ਨਾਲੇ ਸਿਆਣ ਲੈਣਗੇ ਸਾਰੇ ਜਣੇ, ਇਹਦੀ ਸਟੋਰੀ ਪਾ ਦਿਓ।
ਓਏ ਖੜ ਜਾ ਖੜ ਜਾ ਖੜ ਜਾ।
ਜੋ ਸਾਡੇ ਬਾਰੇ ਭੌਂਕਦੀਆਂ ਓ ਲਗੜ ਕਤੀੜਾਂ ਨੇ, ਜੋ ਬੈਕ ਤੇ ਗੱਲਾਂ ਕਰਦੇ ਸਾਲੇ ਸਾਰੇ ਹੀ ਲੀਰਾਂ ਨੇ। ਓ ਯਾਰ ਤੇਰਾ ਤਾਂ ਰੱਖਦਾ ਏ, ਯਾਰ ਤੇਰਾ ਤਾਂ ਰੱਖਦਾ ਏ ਗੰਡਾਸੇ ਚੰਡ ਕੁੜੇ, ਓ ਫੇਕ ਆਈਡੀ ਤੋਂ ਕਰਦੇ ਮੈਸੇਜ ਨਿਰੇ ਹੀ ਗੰਦ ਕੁੜੇ। ਮੈਂ ਸਭ ਦਾ ਕਰੂੰ ਨਤਾਰਾ, ਮੈਂ ਸਭ ਦਾ ਕਰੂੰ ਨਤਾਰਾ ਜੋ ਸਾਡੇ ਨਾਲ ਖੈਂਦੇ ਆ। ਓ ਪਰਚੇ ਦਾ ਕੀ ਮਸਲਾ ਮਰਦਾਂ ਤੇ ਹੀ ਪੈਂਦੇ ਆ। ਓ ਪਰਚੇ ਦਾ ਕੀ ਮਸਲਾ ਮਰਦਾਂ ਤੇ ਹੀ ਪੈਂਦੇ ਆ। ਕੱਲ ਥਾਟੀ ਦੀ ਗਨ ਲਿਆਇਆ ਪੂਰੇ ਚਾਰ ਪਚੱਤਰ ਦੀ, ਓ ਕਿਵੇਂ ਦੇ ਜੂਗੀ ਧੋਖਾ ਬਣੀ ਚੰਦਨ ਦੀ ਲੱਕੜ ਦੀ।
ਨਾਲ ਨਾਲ ਇੱਕ ਮਾੜੀ ਗੱਲ ਲਿਆ ਕੇ ਨਾਲ
ਜੋ ਫੰਨ ਚਲਾਉਂਦੇ ਸੱਪ ਸੁੱਤੇ ਹੀ ਲੈਣੇ ਨੱਪ ਕੁੜੇ, ਓ ਗੇਮ ਵੈਰੀ ਦੀ ਫੜ ਜਾਂਦੀ ਐ ਪਾਰਖੂ ਅੱਖ ਕੁੜੇ।
ਦੋਨੇ ਲੈ ਜੀ ਦੋਨੇ। ਸਰਪੰਚਾ ਫੜੀ ਦੋਨੇ।
ਓ ਨਹੀਂ ਸਾਨੂੰ ਪਰਵਾਹ, ਓ ਨਹੀਂ ਸਾਨੂੰ ਪਰਵਾਹ ਲੋਕ ਜੋ ਸਾਨੂੰ
ਸਰਪੰਚ ਭਰਾ ਜੀ
ਸਾਨੂੰ ਕਹਿੰਦੇ ਆ
ਕਹਿੰਦੇ ਆ। ਓ ਪਰਚੇ ਦਾ ਕੀ ਮਸਲਾ ਮਰਦਾਂ ਤੇ ਹੀ ਪੈਂਦੇ ਆ, ਮਰਦਾਂ ਤੇ ਹੀ ਪੈਂਦੇ ਆ।
ਬਹੁਤ ਸੋਹਣਾ ਜੀ
ਚਲੋ ਚਲੋ ਲਾਈਵ ਆਪਾਂ ਬੰਦ ਨਹੀਂ ਕਰ।
ਗਾਣੇ ਤਾਂ ਆਪਣੇ
ਆਪਣੇ ਭਰਾ, ਆਪਣੇ ਆਪਣੇ ਸਰਪੰਚ ਸਾਹਿਬ, ਆਪਣਾ ਭਰਾ ਗਿੱਲ, ਆਪਣੇ ਰੰਧਾਵਾ ਸਾਹਿਬ, ਆਪਣਾ ਭਰਾ ਬਾਈ, ਆਪਣੇ ਰਾਏ ਸਾਹਿਬ।
ਕੋਈ ਨਾ ਰੱਖ ਲਓ, ਥੱਲੇ ਹੀ ਕਰ ਲਓ।
ਦਿਲ ਜਾਣ।
ਇਹ ਥੋੜੇ ਬੰਦੇ, ਥੋੜੇ ਆ ਬੰਦੇ ਨਹੀਂ ਪਹਿਚਾਣ ਚ ਕਰਾਉਣੇ।
ਚਲੋ ਆ ਆ ਆਪਦੇ ਕੋਲੇ ਹੁਣ ਜਿਵੇਂ ਜਿਵੇਂ ਮਹਿਫਲ ਮੱਗ ਜਾਂਦੀ ਆ, ਪੈਗ ਪੁੱਗ ਲੱਗੀ, ਹੁਣ ਮੈਂ ਤੁਹਾਨੂੰ ਗਾਣੇ ਨਾ ਆ ਆ ਆ ਆਪਦੇ ਕੋਲੇ ਰੱਖ ਲਿਓ, ਭਰਾਈ ਨਾ ਪਾਇਓ, ਕੋਈ ਚੱਕਰ ਨਹੀਂ।
ਸੁਣਾ ਦੇ ਬਾਈ, ਸੁਣਾ ਦੇ। ਲੈ ਆਪਣੇ ਭਰਾ ਲਾਈਵ ਚੱਲਦਾ, ਸਾਰੇ ਭਰਾ ਆਪਣੇ
ਮੈਂ ਤੁਹਾਨੂੰ ਗਾਣੇ ਹੋਰ ਸੁਣਾ ਕਹਿੰਦਾ ਕਿਹੜਾ
ਨਹੀਂ ਨਹੀਂ ਕੋਈ ਨਹੀਂ।
ਸਰ।
ਹੈ ਟੂਣੇ ਵਾਲਾ, ਟੂਣੇ ਵਾਲਾ ਸੁਣਾਉਣਾ,
ਨਹੀਂ ਨਹੀਂ ਕੋਈ ਜਾ ਮੈਂ
ਇਹਨੇ ਨਾ ਮਾੜਾ ਜਿਹਾ ਗੀਤ ਐਡ ਕਰੀ ਵੀਰੇ, ਗੱਗੂ ਬਲਾਚੌਰੀਆ ਮੁੰਡਾ ਆਪਣਾ ਭਾਈ ਉਹਨੂੰ
ਚੱਕ ਦੇ ਬਾਈ ਕੰਮ। ਗਿੱਲ ਸਾਹਿਬ ਚੱਕ ਦੇ,
ਟੂਣੇ ਟੂਣੇ ਵਾਲਾ ਹੀ ਸੁਣਾਉਣਾ ਕਹਿੰਦਾ।
ਕੱਢ ਆਪਣੇ ਕੱਢ ਦੋ ਬੱਟ ਗਿੱਲ ਸਾਹਿਬ ਅੱਜ,
ਇਹ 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 ਗਾਣੇ ਆਉਣੇ ਆ ਜੀ ਆਪਣੇ।
ਕੋਈ ਚੱਕਰ ਨਹੀਂ।
ਇਹ ਟੂਣੇ ਵਾਲਾ, ਟੂਣੇ ਵਾਲਾ ਦੂਜਾ, ਹਾਂ
ਤੁਹਾਡਾ ਕੋਈ ਲੀ- ਸਾਨੂੰ ਸਰ- ਅਹ ਗਿੱਲ ਸਾਹਿਬ ਕੋਈ ਅਹ ਗਿੱਲ ਸਾਹਿਬ ਇੱਕ ਬੇਨਤੀ ਆ
ਹੈ
ਅਹਲਾ
ਸਾਨੂੰ ਕੋਈ ਲ- ਗਿੱਲ ਸਾਹਿਬ ਲੀਗ ਲੂਗਾ ਚੱਕਰ ਤਾਂ ਨਹੀਂ ਕੋਈ, ਸਾਨੂੰ ਬੇਨਤੀ ਕੋਈ
ਕਹਿੰਦਾ
ਤੂੰ ਨੇ ਆ ਨਹੀਂ ਜੇਲਾਂ ਜੇਲਾਂ ਵਾਲਾ ਸੁਣਾ ਦੇ।
ਤੁਹਾਡਾ ਉਹ ਚੱਕਦੀ ਕੰਮ
ਉਹ ਮਰਦ ਕੱਟਣਗੇ ਵੈਰੀ ਤੇ ਜੇਲਾਂ ਵੀ ਹੋਣਗੀਆਂ,
ਆਪਣਾ ਗਾਣਾ ਨਹੀਂ ਕੋਈ ਗਾਉਂਦਾ। ਹਾਂ ਉਹ ਹੀ ਸੁਣਾ
ਆ ਆ ਸਾਡੇ ਉਹ ਦੂਜੇ ਜੇਲ੍ਹ ਵਾਲੇ
ਮਰਦ ਕੱਢਣਗੇ ਵੈਰੀ ਤੇ ਜੇਲਾਂ ਵੀ ਹੋਣਗੀਆਂ।
ਐਸਐਚਓ ਸਾਹਿਬ ਬੈਠੇ ਨੇ ਨਾਲ।
ਭਰਾ
ਹੈ।
ਹਾਂ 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 ਭਾਈ ਭਾਈ ਬੈਠੇ ਆ, ਕੋਈ
ਕੌਣ ਹੈ? ਇਹ ਸਾਡਾ ਭਰਾ, ਇਹ ਸਾਡਾ ਭਰਾ ਸਣੀ ਰੋਡੇ।
ਓ ਸ਼ਨੀ ਕਿੱਥੇ ਆ?
ਆ ਲਾਈਵ
ਓ ਸ਼ਨੀ, ਓ ਕਿਵੇਂ ਆ? ਮਿੱਠ ਗਏ?
ਲਾਈ ਜਾ, ਲਾਈ ਜਾ।
ਵੀਡੀਓ ਭੇਜੋ, ਦੇਖਣਾ।
ਹੋ ਠੀਕ ਆ ਮੇਰੀ ਜਾਨ? ਆ ਇਕੱਠੇ ਹੋਏ ਸਾਰੇ।
ਭਰਾ, ਅਸੀਂ ਲਾਈਵ ਲੂਪ ਘੱਟ ਨੂੰ ਮਾੜਾ ਸ਼ੇਅਰ ਸ਼ੂਰ ਕਰ ਦਿਓ ਚੰਗਾ, ਸਾਨੂੰ ਹਿਸਾਬ ਜਿਹਾ ਘੱਟ ਆ।
ਆਪਣਾ ਬਈ ਆਪੇ।
ਉਹ ਮੈਂ ਅੱਗੇ ਜ਼ਿਕਰ ਕਰੀ ਜਾਂਦਾ ਸੀ, ਮੈਂ ਕਿਹਾ ਸ਼ਨੀ, ਮੈਂ ਅੱਗੇ ਜ਼ਿਕਰ ਕੀਤਾ ਅਹ ਜਦੋਂ ਅਹ, ਗੁਰਪ੍ਰੀਤ ਦਾ ਅਹ, ਆਪਣੇ ਬਾਈ ਜਗਨੰਦਨ ਦਾ ਜ਼ਿਕਰ ਹੋਇਆ ਨਾ, ਮੈਂ ਕਿਹਾ ਮੇਰੀ ਜਿੰਦ ਜਾਨ ਆ, ਮੈਂ ਕਿਹਾ ਸ਼ਨੀ, ਮੈਂ
ਮੁੰਡਿਓ, ਲਾਈਵ ਲੂਪ ਆ, ਉਹ ਸ਼ੇਅਰ ਸ਼ੂਰ ਕਰ ਦਿਓ ਚੰਗਾ। ਓਕੇ ਸਰਪੰਚ ਕਹਿ ਯਾਰ, ਕਹਿ ਸ਼ੇਅਰ ਸ਼ੂਰ ਕਰ ਦਿਓ।
ਉਹ ਹਾਂ ਵੀ ਕਰੋ ਸ਼ੇਅਰ ਕਰਾ ਸ਼ੇਰੋ।
ਕਿਹਾ ਉਹਨੇ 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 ਟੱਕਰੇ ਕਰਾਏ ਸਾਡੇ।
ਅਸੀਂ ਭਾਈ ਕਿੰਨੇ ਚਿਰ ਬਾਅਦ ਇਕੱਠੇ ਹੋਏ ਯਾਰ।
ਹੈਂ?
ਪੂਰੇ ਕਾਇਮ ਆ,
ਹੋਰ ਦੱਸ। ਹਾਂ, ਜਮਾਂ ਸੈੱਟ ਆ, ਜਮਾਂ ਸੈੱਟ ਆ, ਨਜ਼ਾਰੇ ਲਈ ਜਾਂਦੇ ਵੀਰ ਕੋਲੇ।
ਪੂਰੇ ਵਧੀਆ, ਪੂਰੇ ਵਧੀਆ
ਨਾ ਜੀ ਨਹੀਂ।
ਨਹੀਂ ਨਹੀਂ, ਫੋਨ ਹੁਣ ਕਿਵੇਂ ਚੱਕਿਆ?
ਬਾਈ। ਸਾਨੂੰ ਤਾਂ ਹਿਸਾਬ ਨਹੀਂ ਆਪਣਾ ਆਪਣੇ ਸਾਰੇ ਗੈਸਟ ਆਏ, ਸ਼ੇਅਰ ਸ਼ੁਰੂ ਕਰ ਦਿਓ ਚੰਗਾ।
ਉਹ ਤਾਂ ਬੰਦੇ ਹੀ ਬਾਹਲੇ ਇਕੱਠੇ ਹੋਏ ਬੈਠੇ
ਫੋਨ ਉਹ ਲਾਈਵ ਨੂੰ ਬੰਦੇ ਵਧਾ ਦਿਓ ਮਾੜਾ ਜਿਹਾ, ਕੰਮ ਚੱਕ
ਹੈ ਨਾ। ਆਵੇ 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 ਆਵੇ, ਕਰ ਲੈ ਗੱਲ ਨਾ ਮਾਨਸਾ ਚੀਨਾ ਆ ਕਰ ਗੱਲ।
ਨਹੀਂ ਜੀ, ਨਹੀਂ ਕਰਨਾ।
ਪੂਰੇ ਕਾਇਮ ਆ ਜੀ ਰੋਡੇ ਸਾਹਿਬ।
ਚਲੋ ਜੀ, ਚਲੋ ਸਾਹਿਬ।
ਸ਼ਰਾਬ ਸ਼ੁਰੂ ਕੀਤੀ ਆ, ਵਧੀਆ ਕੰਮ ਓਕੇ ਜਮਾ। ਭਰਾ ਆਏ ਆ ਸਾਡੇ ਗੈਸਟ। ਓਕੇ ਜੀ, ਚੱਕ ਦੇ ਕੰਮ ਮੜਿਆ ਸਣੀ, ਮਿਲਦੇ ਆ ਫਿਰ ਹੁਣ।
ਫਿਰ ਫਿਰ ਕਰ ਦੇਗਾ।
ਸੈੱਟ ਆ ਕੰਮ।
ਓਕੇ ਓਕੇ, ਕਰਦੇ ਸ਼ੇਅਰ ਸ਼ੂਟ ਜਾਂ ਆਪਣਾ ਭਰਾ। ਹੁਣ ਇੱਕ ਗਾਣਾ ਸੀ ਨ- ਸੁਣਨਾ ਬਾਈ ਦਾ ਨਵਾਂ ਨਵਾਂ ਹੁਣ ਆਉਣ ਵਾਲਾ ਗਾਣਾ ਸੁਣਨਾ,
ਆ ਭਾਈ ਦਾ ਨਵਾਂ ਗਾਣਾ ਆਇਆ, ਤੂੰ ਕਹ ਫੇਰ ਲਾਉਣੇ।
ਮੋਗੇ ਵਾਲੇ ਦੋਨੇ ਐਮਐਲਏ ਨੇ ਕਿਹਾ ਆਪਾਂ ਨੂੰ,
ਕਰਦੇ ਸ਼ੇਅਰ ਸ਼ੂਰ।
ਚੰਗਾ ਸਹੀ, ਫੇਰ ਲਾਉਣੇ।
ਥਾਣਾ ਮੋਗੇ ਵਾਲੇ ਦੋਨੇ ਐਮਐਲਏ ਨੇ ਕਿਹਾ,
ਬਾਈ ਸੁਣਾ ਦੇ
ਹਾਂ,
ਅਮਨਦੀਪ ਕੌਰ ਨੇ, ਦੂਜੇ ਨੇ ਥਾਣਾ
ਅੱਖ ਦੇ ਗਾਣਾ
ਅੱਛਾ, ਆ ਜਾ ਆ ਜਾ।
ਦੱਸ।
ਬਾਈ, ਸ਼ੇਅਰ ਸ਼ੁਰੂ ਕਰ ਦਿਓ ਸਾਡੇ ਭਰਾ ਦਾ ਚੰਗਾ, ਮਾੜਾ ਜਿਹਾ ਕੰਮ ਓਕੇ ਕਰ ਦਿਓ।
ਉਸ ਦਾ ਆਪਣਾ ਜਿੱਥੇ ਮਰਜ਼ੀ ਜਿਹੜਾ ਮਰਜ਼ੀ ਜਾਣਾ।
ਇਹ
ਹੂੰ ਮੈਂ ਫਿਰ ਮਗੀ ਆ ਜਾਓ।
ਚਲੋ ਜੀ ਬਾਈ, ਸਾਰੇ ਲਾਈਵ ਰੂਪ ਸ਼ੇਅਰ ਸ਼ੁਰੂ ਕਰ ਦਿਓ।
ਉਹ ਉਹ ਸੁਣਾ ਦੇ, ਮਰਦ ਵੱਢਣਗੇ ਵੈਰੀ ਤੇ ਜੇਲਾਂ ਵੀ ਹੋਣਗੀਆਂ।
ਕੋਈ ਨਹੀਂ। ਕੌਣ ਗਾਣਾ, ਕੌਣ ਗਾਣਾ?
ਇਹਨਾਂ ਨੂੰ ਅਹ, ਇੱਕ ਮਿੰਟ, ਮੈਂ ਪਰਚੀ ਤਿੰਨ ਨਾ ਸੁਣਾਈਏ, ਪਰਚੇ ਤਿੰਨ ਚ।
ਹਾਂ ਹਾਂ, ਪਰਚੇ ਪਰਚੇ ਥਰੀ ਸੁਣਾ।
ਇੱਕ ਮਿੰਟ, ਇੱਕ ਮਿੰਟ ਰੁਕੋ ਮਾੜਾ ਜਿਹਾ। ਮੈਂ
ਮਾਹੌਲ ਜਿਹਾ ਬਣਾ ਲਾ। ਇੱਧਰ ਆ ਦੇ, ਤੁਹਾਡੇ ਕਾ ਭਰਾ ਬੈਠਾ।
ਸਿੱਧਾ
ਇਹ
ਰਾਏ ਸਾਹਿਬ,
ਉਹ ਗੋਟੀ ਆ ਜਾਓ ਕਰਾਂ ਜੀ।
ਇਹ ਬਿਲਣ, ਇਹ ਬਿਲਣ ਉਹ ਹੁੰਦੇ ਜੀ।
ਇੱਧਰ ਆ ਜਾ।
ਉਹ ਗੋਟੀ ਉੱਤੇ ਬੈਂਡ ਯਾਰੀਆਂ ਦੇ ਨਾਮ ਦਾ, ਯਾਰੀ ਜਿੰਦਾਬਾਦ ਲਿਖਵਾਇਆ ਗੰਨ ਤੇ।
ਗਨ ਤੇ
ਓ ਯਾਰਾਂ ਬਾਰੇ ਜਿਹੜਾ ਮੰਦਾ ਚੰਗਾ ਬੋਲੂਗਾ, ਸਿੱਟਾਂ ਮੈਂ ਚਪੇੜਾਂ ਝੱਟ ਉਹਦੇ ਕੰਨ ਤੇ।
ਮਾਲ ਫੇੜਾ ਕਰਨੀ ਉਹਦੇ ਕੰਨ
ਉਹ ਤਿੰਨ ਜ਼ੀਰੋ ਦੋ ਚ ਚੌਦਾਂ ਸਾਲ ਲੱਗਦੇ, ਤਿੰਨ ਜ਼ੀਰੋ ਦੋ ਚ ਚੌਦਾਂ ਸਾਲ ਲੱਗਦੇ, ਕਿੱਦਾਂ ਕੱਲੀ ਰਹੇਗੀ ਨਾ ਬਿੰਦ ਸਾਰ ਦੀ।
ਵਿੱਚ ਚੌਦਾਂ ਸਾਲ ਲੱਗਦੇ ਬੰਦ ਸਾਰ ਦੀ
ਓ ਯਾਰ ਦੇ ਕਰਮਾਂ 'ਚ ਜੇਲਾਂ ਨਖਰੋ, ਪਿੱਛੇ ਫਿਰੇਗੀ ਕਚਹਿਰੀਆਂ 'ਚ ਗੇੜੇ ਮਾਰਦੀ।
ਕਰਮਾਂ ਚ ਜੇਲਾਂ ਦਾ ਖਰੋ ਗੇੜੇ ਮਾਰਦੀ।
ਓ ਯਾਰ ਦੇ ਕਰਮਾਂ 'ਚ ਜੇਲਾਂ ਨਖਰੋ, ਪਿੱਛੇ ਫਿਰੇਗੀ ਕਚਹਿਰੀਆਂ 'ਚ ਗੇੜੇ ਮਾਰਦੀ।
ਪਿੱਛੇ ਫਿਰੇਗੀ
ਵਾਹ ਵਾਹ ਵਾਹ।
ਸਰਾ।
ਓ ਢਾਈ ਲੱਖ ਸਿਰੇ ਦਾ ਵਕੀਲ ਮੰਗਦਾ, ਫੇਰ ਵੀ ਗਾਰੰਟੀ ਨਹੀਂ ਕੋਈ ਦਿੰਦਾ ਬੱਲੀਏ।
ਦਾ ਵਕੀਲ ਮੰਗਦਾ ਦਾ ਬੱਲੀਏ,
ਓ ਕਿੰਨਾ ਚਿਰ ਦਿਲ ਦੇ ਵਿਹੜੇ 'ਚ ਰੱਖੇਂਗੀ, ਘਰਾਂ ਨੂੰ ਵੀ ਲੱਗ ਜਾਂਦਾ ਜਿੰਦਾ ਬੱਲੀਏ। ਦਿੱਦੇ ਪਾਣੀ ਦੀ ਵੀ ਘੋਟੀ ਉਦੋਂ ਜ਼ਹਿਰ ਲੱਗਦੀ, ਦਿੰਦੇ ਆ ਵਧਾਈ ਜਦੋਂ ਐਂਟੀ ਹਾਰਦੀ।
ਜ਼ਹਿਰ ਲੱਗਦੀ ਐਂਟੀ ਹਾਰ ਦੀ।
ਓ ਯਾਰ ਦੀਆਂ ਕਰਮਾਂ 'ਚ ਜੇਲਾਂ ਨਖਰੋ ਪਿੱਛੇ ਫਿਰੇਂਗੀ ਕਚਹਿਰੀਆਂ 'ਚ ਗੇੜੇ ਮਾਰਦੀ। ਯਾਰ ਦਿਆਂ ਕਰਮਾਂ 'ਚ ਜੇਲਾਂ ਨਖਰੋ ਪਿੱਛੇ ਫਿਰੇਂਗੀ ਕਚਹਿਰੀਆਂ 'ਚ ਗੇੜੇ ਮਾਰਦੀ।
ਵਾਹ ਵਾਹ ਵਾਹ, ਸਿਰਾ ਲੱਗ ਗਿਆ। ਇਹ ਆਪਾਂ ਲਾਈਵ ਬੰਦ ਨਹੀਂ, ਲਾਈਵ ਹੀ ਚੱਲੀ ਜਾਂਦਾ ਆਪਣਾ ਕੰਮ। ਚੱਕ ਦੋ ਭਰਾਵੋ।
ਆ ਕਹਿੰਦੇ ਰ
ਇੱਕ ਬਾਈ ਮੇਰੀ ਗੱਲ ਸੁਣ ਲਓ, ਮੈਂ ਭਰਾ ਹੈ ਮੇਰਾ, ਮੇਰੀ ਯਾਰੀ ਤਾਂ ਪਈ ਹੈ ਹੁਣੇ ਅਸਲ ਇੰਜੀਨੀਅਰ ਦੀ ਟੌਰ ਚੜਾਈ ਹੋਣੀ ਆਉਣ ਵਾਲੇ ਸਮੇਂ।
ਨਹੀਂ, ਭਰਾਵਾਂ ਸਿਰ ਤੇ ਵੀਰੇ, ਲਵ you.
ਵਾਹ ਯਾਰ, ਉਹ ਝੋਟਾ ਸਾਡਾ ਝੋਟਾ ਜਿਹਾ ਯਾਰ ਸਾਡਾ ਭਰਾ।
ਤੇ ਬਾਈ
ਭਰਾਵਾਂ ਦੇ ਸਿਰ ਤੇ ਜੇ ਆਪਣੇ ਨਾਲ ਜੇ ਆਪਣੇ ਨਾਲ ਕਹਿਣਾ ਮਤਲਬ ਭਰਾ ਆਪਣੇ ਇਕੱਠੇ ਆ,
ਪੂਰੇ ਆਪਾਂ ਹੋਰ ਤਰ੍ਹਾਂ ਕਹਿੰਦਾ।
ਇਹ ਜਿਹੜਾ ਇੰਸਟਾਗ੍ਰਾਮ ਹੈ, ਸ਼ੇਅਰ ਸ਼ੁਰ ਹੁੰਦਾ ਕਿ ਹੁੰਦਾ ਨਹੀਂ ਹੈਗਾ ਜਾਂ
ਕਿਵੇਂ ਬਾਈ ਵੀ ਲਾਈਵ
ਨਹੀਂ? ਨਹੀਂ, ਜਿਹੜੇ ਭਰਾ ਆਪਣੇ ਸ਼ੇਅਰ ਕਰਦੇ ਕਿ ਜੇ ਹੋ ਸਕਦਾ
ਭਾਈਆਂ ਨਾਲ ਹੀ ਬਣੀ ਆ।
ਹੋ ਜੂ ਹੋ ਜੂ ਹੋ ਜੂ।
ਝੋਟੋ ਚੱਕ ਦੋ ਸ਼ੇਅਰ ਸ਼ੂਰ। ਉਹ ਲਾਈਵ ਡੇਢ ਸੌ ਦੇਖਦਾ, ਦੋ ਤਿੰਨ ਹਜ਼ਾਰ ਕਰ ਦੋ ਯਾਰ, ਐ ਤਾਂ ਗੱਲ ਨਹੀਂ ਬਣੀ।
ਡੇਢ ਸੌ ਹੀ ਬਹੁਤ ਆ ਬਈ ਆਪਾਂ ਨੂੰ, ਡੇਢ ਸੌ
ਚੱਕ ਦੇਣਾ ਫਤਿਹ।
ਨਹੀਂ, ਬਹੁਤ ਸੋਹਣਾ ਗੱਟੂ,
ਖੜਿਆ ਬਹੁਤ ਆ।
ਆਹ ਥੱਲੇ ਜੇ ਕੀ ਆਈ ਜਾਂਦਾ ਦੇਖ ਯਾਰ ਤੂੰ,
ਬਹੁਤ ਘੈਂਟ ਗਾਉਣਾ, ਨੋ ਡਾਊਟ।
ਇੱਕ ਗਾਣਾ ਤੈਨੂੰ, ਇਹ- ਇੱਕ ਗਾਣਾ ਆਪਣਾ ਹੋਰ ਰਿਲੀਜ਼ ਹੋਣਾ, ਉਹ ਸੁਣਾਉਣਾ ਤੈਨੂੰ।
ਗਿਆਰਾਂ ਗਿਆਰਾਂ ਜੇ ਆਹ ਗਿਆਰਾਂ,
ਚੱਕਤਾ ਵੀਰੇ, ਕਿਵੇਂ ਆ ਵੀਰੇ
ਜਾਨੇ ਇੱਕ ਨਾ ਮੈਂ ਵੀਡੀਓ ਬਣਾਉਣੀ ਆ, ਭਰਾ ਆਪਣਾ ਅੰਦਰ ਬੈਠਾ, ਉਹਦਾ
ਹਾਂ,
ਚੀਨਾ ਬਾਈ
ਨਾਮ ਲੈਣਾ ਮਾੜਾ ਗੱਗੂ ਬਲਾਚੌਰੀ,
ਆਹ ਗਿਆਰਾਂ ਜਾਂ ਕੀ ਕਰਦਾ ਯਾਰ ਆਪਾਂ
ਡੌਲੇ।
ਗੱਗੂ ਬਲਾਚੌਰੀ ਆਪਣਾ
ਨੂੰ
ਇਹ ਰਿਕੁਐਸਟਾਂ ਆਈਆਂ ਜਾਂਦੇ ਆਪਾਂ ਨੂੰ।
ਭਰਾ ਆ। ਗੱਗੂ ਬਲਾਚੌਰੀ। ਇੱਕ ਮਿੰਟ ਰੁਕੀ ਜੱਟਾ।
ਰਿਕੁਐਸਟਾਂ। ਉਹ ਚੱਕ ਦੇ ਕੰਮ ਸਾਰੇ ਬੰਦਾ ਦਾ ਯਾਰ,
ਖੜ ਜਾਓ ਖੜ ਜਾਓ ਖੜ ਜਾਓ, ਆਪਾਂ ਸਾਰੇ ਹੀ ਚੱਕ ਦਨੇ ਆ।
ਬਲਾਚੌਰ, ਚੱਲ ਵੀਰੇ।
ਆਪਣਾ
ਸਾਰਿਆਂ ਕਰਦੇ ਜੁਆਇਨ
ਆਹ ਗਿਆਰਾਂ ਜਣਾਂ ਨੇ ਰਿਕੁਐਸਟ ਕੀਤੀ ਵੀ ਆ।
ਐਕਸੈਪਟ ਕਰਦੀ ਆਪਾਂ ਨੂੰ।
ਨਾ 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 ਨਾ, ਕਰ ਵੀ ਲਓ ਐਕਸੈਪਟ, ਪਰ ਆਪਣਾ
ਹਾਂਜੀ, ਗੱਗੂ ਬਲਾਚੌਰ ਤੋਂ ਵੀਰੇ ਨੂੰ ਲਵ
ਇਹਨਾਂ ਨੂੰ ਕਹੇ
ਭਰਾ
you.
Share ਕਰ ਦੋ, ਸ਼ੇਅਰ ਕਰ ਦੋ।
ਤੇ ਗਾਣਾ ਸੁਣਾਉਣ ਲੱਗੇ ਆ ਇੱਕ, ਤੇ ਸੁਣ ਕੇ ਧਿਆਨ ਨਾਲ।
ਵੀਰੇ ਆਪਾਂ ਨੂੰ ਸਾਰੇ ਵੀਰੇ ਜਿਹੜੇ ਜਿਹੜੇ ਆਪਣੇ ਭਰਾ ਸਾਰਿਆਂ ਨੂੰ ਆਪਾਂ ਕੋਈ ਜੁਆਇਨ ਦਾ ਕੋਈ ਚੱਕਰ ਦੇ ਮੇਰੇ ਸਾਰੇ ਯਾਰ,
ਉਹ ਟਵਿੰਕਲ ਟਵਿੰਕਲ ਲਿਟਲ ਸਟਾਰ, ਗੁੰਡੇ ਮੇਰੇ ਸਾਰੇ ਯਾਰ, ਪੁਲਿਸ ਜਿਨ੍ਹਾਂ ਦੀ ਕਰਦੀ ਭਾਲ, ਪੇਪਰਾਂ ਦੇ ਵਿੱਚ ਰਹਿਣ ਫਰਾਰ, ਕੀ ਖੱਟੇਗੀ ਪਿਆਰ ਬਣਾ ਕੇ, ਜੇਲ੍ਹ ਕੱਟੇਗੀ ਯਾਰ ਬਣਾ, ਅੱਖਾਂ ਵਿੱਚ ਨਾ ਅੱਖਾਂ ਪਾਵੀਂ, ਖਾ ਕਾਲੀ ਅੱਖ ਰੱਖਦੇ ਲਾਲ, twinkle twinkle little star, ਗੁੰਡੇ ਮੇਰੇ ਪੁਲਿਸ ਜਿਨ੍ਹਾਂ ਦੀ ਕਰਦੀ ਭਾਲ, ਪੇਪਰਾਂ ਦੇ ਵਿੱਚ ਰਹਿਣ।
ਜੇਲ੍ਹ ਕਟੇਂਗੀ ਯਾਰ ਬਣਾ ਕੇ ਨਾ ਅੱਖਾਂ ਪਾਵੇ। twinkle little star ਗੁੰਡੇ ਮੇਰੇ ਸਾਰੇ ਯਾਰ, ਨਾਲ ਵਿੱਚ ਰਹਿਣ ਫਰਾਰ।
ਉਹ ਕਿਸੇ ਤੇ ਤਿੰਨ ਸੌ ਦੋ ਲੱਗੀ ਆ, ਕਿਸੇ ਤੇ ਸੱਤ ਇਕਵੰਜਾ ਨੀ, ਮੋਟਰ ਹੀ ਉੱਤੇ ਪੱਕਾ ਰੱਖਿਆ ਇੱਕ ਲੱਕੜ ਦਾ ਮੰਜਾ ਨੀ, ਡਰਦੇ ਕੱਲੇ ਰੱਬ ਕੋਲੋਂ, ਮਹਿਫਲ ਲਾਉਂਦੇ ਵਿੱਚ ਬੈਠਾ, twinkle twinkle little star, ਗੁੰਡੇ ਮੇਰੇ ਸਾਰੇ ਯਾਰ, ਪੁਲਿਸ ਜਿਨ੍ਹਾਂ ਦੀ ਕਰਦੀ ਭਾਲ, ਪੇਪਰਾਂ ਦੇ ਵਿੱਚ ਰਹਿਣ ਫਰਾਰ।
ਦੋ ਲੱਗੀ ਆ ਕਿਸੇ ਤੇ ਸੱਤ ਇਕਵੰਜਾ ਨੀ, ਵੱਲੋਂ ਦੇ ਵਿੱਚ ਬੈਠਾ। twinkle twinkle little star ਗੁੰਡੇ ਮੇਰੇ ਸਾਰੇ ਯਾਰ, ਕੀ ਕਰਦੀ ਭਾਲ ਵਿੱਚ ਰਹਿਣ ਫਰਾਰ। ਕਿਆ
ਓ ਵੈਰੀ ਗੁੱਡ।
ਯਾਰ ਗਾਣੇ ਆਪਣੇ ਕੋਲ ਪਤਾ ਹੀ ਨਹੀਂ ਕਿੰਨੇ ਕੁ ਪਏ।
ਚੱਕ ਦਾ ਕੰਮ
ਬਾਈ ਨੇ ਬੜਾ ਮਟੀਰੀਅਲ ਇਕੱਠਾ ਕਰ ਰੱਖਿਆ ਪੰਜਾਹ ਗਾਣਿਆਂ ਦਾ, ਕਹਿੰਦਾ
ਚੱਕ ਦਾ ਕੰਮ ਆਪਾਂ ਭਰਾ ਹੈਗੇ ਆ ਰਾ ਸੱਤ।
ਮਾਨਸਾ 'ਚ ਬੈਠਾ ਸਿੱਧੂ, ਇੱਕ ਹੋਰ ਆ ਗਿਆ।
ਬਸ ਬਈ ਆਪਣਾ।